ਨਾਮ ਦੀ ਵਡਿਆਈ ਮਿਲੀ ਹੈ। ਜਿਵੇਂ ਆ ਕੁਝ ਦਿਹਾੜੇ ਪਹਿਲਾਂ ਇੱਕ ਬੇਵਕੂਫ ਜਿਹੇ ਮਨੁੱਖ ਨੇ ਲਿਖਿਆ ਜੀ ਬਾਬਾ ਜੀਵਨ ਸਿੰਘ ਜੀ ਨੀਵੀਂ ਜਾਤੀ ਵਿੱਚੋਂ ਸਨ। ਓਏ ਧੰਨ ਕਲਗੀਧਰ ਪਿਤਾ ਸਤਿਗੁਰੂ ਸਾਹਿਬ ਜੀ ਜਿਸ ਨੂੰ ਆਪਣਾ ਸੁਪੁੱਤਰ ਆਖਦੇ ਹੋਣ, ਤੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਕਿਹੜੀ ਫਿਰ ਜਾਤ ਮੰਨਦਾ ਹੋਵੇਂਗਾ? ਕਲਗੀਧਰ ਪ੍ਰੀਤਮ ਜੀ ਅਮਰ ਦੀ ਦਾਤ ਬਖਸ਼ ਕੇ ਕਹਿਣ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੋ ਨਿਵਾਸ। ਅਜਿਹੀ ਬੇਵਕੂਫੀ ਕਦੀ ਵਾਸਤੇ ਨਹੀਂ ਕਰਨੀ ਚਾਹੀਦੀ ਭਾਈ। ਜਿਹਨੂੰ ਸਾਰਾ ਹੀ ਪੰਥ, ਜਿਨ੍ਹਾਂ ਨੂੰ ਬਾਬਾ ਜੀਵਨ ਸਿੰਘ ਜੀ ਨੂੰ ਗੁਰੂ ਕੇ ਬਚਨ ਹੋਣ ਤੋਂ ਬਾਅਦ ਇੱਕ ਦਿਹਾੜੇ ਵੀ ਕਿਸੇ ਨੇ ਪੰਥ ਵਿੱਚ ਬਾਬਾ ਜੀਵਨ ਸਿੰਘ ਜੀ ਦਾ ਨਾਮ ਲੈ ਕਰਕੇ ਨਹੀਂ ਪੁਕਾਰਿਆ, ਪੂਰਾ ਪੰਥ ਗੁਰੂ ਪੁੱਤਰ ਕਹਿ ਕਰਕੇ ਬਾਬਾ ਜੀਵਨ ਸਿੰਘ ਜੀ ਨੂੰ ਆਵਾਜ਼ ਮਾਰਦਾ ਹੈ। ਸੋ ਇੱਕ ਤੇ ਬੇਨਤੀ ਹੈ, ਜੇ ਤੇ ਸੋ ਭੁੱਲੇ ਹੋਏ ਨੇ ਅਗਿਆਤ ਰੂਪ ਵਿੱਚ ਲਿਖਿਆ ਤੇ ਕੋਈ ਬਾਤ ਨਹੀਂ, ਪਰ ਜੇ ਕੋਈ ਜਾਣਬੁੱਝ ਕੇ ਅਜਿਹੀ ਕਰਤੂਤ ਕਰਦਾ ਹੈ, ਗੁਰੂ ਕਿਰਪਾ ਕਰੇ ਇਹੋ ਜੀ ਜ਼ਬਾਨ 'ਚ ਕੀੜੇ ਪੈ ਜਾਣ ਤੇ ਇਹੋ ਜਿਹੇ ਹੱਥਾਂ ਨੂੰ ਕੋੜ ਪੈ ਜਾਵੇ ਜਿਹੜੇ ਬਾਬਾ ਜੀਵਨ ਸਿੰਘ ਜੀ ਬਾਬਤ ਕਲਗੀਧਰ ਪ੍ਰੀਤਮ ਸਤਿਗੁਰੂ ਸਾਹਿਬ ਜੀ ਦੀ ਨਿੰਦਿਆ ਹੈ, ਬਾਬਾ ਜੀਵਨ ਸਿੰਘ ਜੀ ਦੀ ਨਹੀਂ, ਇਹ ਗੁਰਦੇਵ ਜੀ ਕੀ ਨਿੰਦਿਆ। ਇਹੋ ਜਿਹੇ ਬਚਨ ਕਦੀ ਵਾਸਤੇ ਗੁਰੂ ਕੇ ਸਿੱਖ ਦੀ ਜ਼ਬਾਨ ਤੇ ਆਉਣੇ ਨਹੀਂ ਚਾਹੀਦੇ। ਉਹਨਾਂ ਨੂੰ ਨਾਮ ਪਰਮੇਸ਼ਰ ਵਾਹਿਗੁਰੂ ਦੇ ਨਾਮ ਦੀ ਵਡਿਆਈ ਮਿਲੀ ਹੋਈ ਹੈ, ਜਿਹੜੇ ਉਹਦੇ ਹੋ ਗਏ ਨੇ ਗੁਰਦੇਵ ਸਤਿਗੁਰੂ ਸਾਹਿਬ ਜੀ ਉਹਨਾਂ ਦੇ ਹੋ ਜਾਂਦੇ ਹਨ।
ਨਾਨਕ ਨਾਮ ਮਨ ਭਾਵਏ।
ਭਾਈ ਉਹਨਾਂ।